ਸਭ ਤੋਂ ਵੱਡੀ ਖਬਰ, ਅੱਜ ਤੋਂ ਰਜਿਸਟਰੀਆਂ ਤੇ NOC ਵਾਲੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਰਜਿਸਟਰੀਆਂ ਤੇ NOC ਵਾਲੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਰਜਿਸਟਰੀਆਂ ਤੇ NOC ਵਾਲੀ ਸ਼ਰਤ ਖਤਮ ਕਰਨ ਦਾ ਐਲਾਨ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ ਡੇਰਾਬੱਸੀ ਦੇ ਪਿੰਡ ਭਾਂਖਰਪੁਰ ਵਿੱਚ ਸੀਗੇ, ਲੋਕਾਂ ਨੂੰ ਸੰਬੋਧਨ ਕਰ ਰਹੇ ਸੀਗੇ ਔਰ ਵੱਡੀ ਖਬਰ ਇਹ ਹੈ ਕਿ ਰਜਿਸਟਰੀਆਂ ਤੇ NOC ਦੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਰਜਿਸਟਰੀਆਂ ਤੇ NOC ਦੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਆਪ ਦੀ ਸਰਕਾਰ ਆਪ ਦੇ ਦੁਆਰ ਇਸ ਪ੍ਰੋਗਰਾਮ ਦੇ ਤਹਿਤ ਸੀਐਮ ਰੂਬਰੂ ਹੋਏ ਸੀਗੇ ਲੋਕਾਂ ਦੇ। ਡੇਰਾਬੱਸੀ ਦੇ ਭਾਂਖਰਪੁਰ ਪਿੰਡ ਤੋਂ ਸੀਐਮ ਨੇ ਸ਼ੁਰੂਆਤ ਕੀਤੀ ਔਰ ਸੀਐਮ ਨੇ ਐਲਾਨ ਕਰ ਦਿੱਤਾ ਹੈ, ਰਜਿਸਟਰੀਆਂ ਲਈ NOC ਦੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਡਿਟੇਲ ਆਏਗੀ, ਨੋਟੀਫਿਕੇਸ਼ਨ ਹੋਏਗਾ, ਨੋਟੀਫਾਈ ਹੋਏਗਾ, ਪਰ ਮੁੱਖ ਮੰਤਰੀ ਨੇ ਐਲਾਨ ਕਰ ਦਿੱਤਾ ਹੈ ਇਸ ਗੱਲ ਦਾ ਕਿ ਰਜਿਸਟਰੀਆਂ ਤੇ NOC ਵਾਲੀ ਸ਼ਰਤ ਨੂੰ ਖਤਮ ਕੀਤਾ ਜਾ ਰਿਹਾ ਹੈ। ਪਿੰਡ ਦੇ ਵਿੱਚ ਹੀ ਲੋਕਾਂ ਦੇ ਕੰਮ ਹੋਣਗੇ ਤੇ ਅੱਜ ਤੋਂ ਰਜਿਸਟਰੀਆਂ ਤੇ NOC ਵਾਲੀ ਸ਼ਰਤ ਖਤਮ ਕੀਤੀ ਜਾ ਰਹੀ ਹੈ। ਸੀਐਮ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਹੈ। ਬਕਾਇਦਾ ਡਿਟੇਲਸ ਇਸ ਦੇ ਬਾਰੇ ਜਾਰੀ ਕੀਤੀਆਂ ਜਾਣਗੀਆਂ, ਬਕਾਇਦਾ ਇਸ ਦੇ ਬਾਰੇ ਲਿਖਤੀ ਤੌਰ ਤੇ ਜਿਹੜਾ ਹੈਗਾ ਹੁਕਮ ਜਾਰੀ ਹੋਣਗੇ, ਪਰ ਐਲਾਨ ਮੌਖਿਕ ਤੌਰ ਤੇ ਐਲਾਨ ਮੁੱਖ ਮੰਤਰੀ ਨੇ ਕਰ ਦਿੱਤਾ ਹੈ, ਰਜਿਸਟਰੀਆਂ ਤੇ NOC ਵਾਲੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਤੇ ਸੀਐਮ ਨੇ ਇੱਕ ਗੱਲ ਇਹ ਵੀ ਕਹੀ ਕਿ ਪਿੰਡਾਂ ਦੇ ਵਿੱਚ ਹੀ ਹੁਣ ਜ਼ਿਆਦਾਤਰ ਕੰਮ ਜਿਹੜੇ ਹੈਗੇ ਆ ਪਿੰਡਾਂ ਦੇ ਵਿੱਚ ਹੀ ਲੋਕਾਂ ਦੇ ਹੋਣਗੇ। ਫਾਇਰ ਬ੍ਰਿਗੇਡ ਦੀ ਭਰਤੀਆਂ ਦੇ ਵਿੱਚ, ਫਾਇਰ ਜਿਹੜੇ ਕਰਮੀ ਨੇ ਉਹਨਾਂ ਦੀ ਭਰਤੀਆਂ ਦੇ ਵਿੱਚ ਕੁੜੀਆਂ ਦੇ ਲਈ 60 ਕਿਲੋ ਭਾਰ ਚੁੱਕਣ ਵਾਲਾ ਨਿਯਮ ਜਿਹੜਾ ਹੈਗਾ ਉਹ ਬਦਲਿਆ ਜਾਵੇਗਾ ਔਰ ਇਹ ਬਦਲ ਕੇ ਇਸ ਦੇ ਵਿੱਚ ਤਬਦੀਲੀ ਕੀਤੀ ਜਾਵੇਗੀ, ਇਹ ਵੀ ਦਾਅਵਾ ਮੁੱਖ ਮੰਤਰੀ ਨੇ ਕੀਤਾ। ਔਰ ਪੰਜਾਬੀਆਂ ਨੂੰ ਵੱਡੀ ਰਾਹਤ ਜਿਹੜੀ ਮੁੱਖ ਮੰਤਰੀ ਨੇ ਇਸ ਦਿੱਤੀ ਹੈ ਰਜਿਸਟਰੀਆਂ ਤੇ, ਮੁੱਖ ਮੰਤਰੀ ਮਾਨ ਦਾ ਇਹ ਵੱਡਾ ਐਲਾਨ ਹੈ ਕਿ ਰਜਿਸਟਰੀਆਂ ਤੇ NOC ਵਾਲੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਰਜਿਸਟਰੀਆਂ ਤੇ NOC ਵਾਲੀ ਸ਼ਰਤ ਖਤਮ, ਯਾਨੀ ਬਿਨਾਂ NOC ਦੇ ਹੁਣ ਰਜਿਸਟਰੀਆਂ ਹੋਣਗੀਆਂ, ਬਿਨਾਂ NOC ਦੇ ਸਾਰੀਆਂ ਰਜਿਸਟਰੀਆਂ ਹੋਣਗੀਆਂ ਔਰ ਰਜਿਸਟਰੀਆਂ ਤੇ NOC ਵਾਲੀ ਸ਼ਰਤ ਖਤਮ ਕਰ ਦਿੱਤੀ ਗਈ ਹੈ। ਮੁੱਖ ਮੰਤਰੀ ਪੰਜਾਬ ਦਾ ਐਲਾਨ ਡੇਰਾਬੱਸੀ ਦੇ ਪਿੰਡ ਭਾਂਖਰਪੁਰ ਦੇ ਵਿੱਚ ਮੁੱਖ ਮੰਤਰੀ ਸੰਬੋਧਨ ਕਰ ਰਹੇ ਸੀਗੇ ਲੋਕਾਂ ਨੂੰ, ਜਿੱਥੇ ਪਹੁੰਚੇ ਹੋਏ ਸੀਗੇ ਉਹ। ਆਪਕੀ sarkar ਆਪਕੇ dwar ਇਸ ਸੀਰੀਜ਼ ਸ਼ੁਰੂ ਕੀਤੀ ਗਈ ਹੈ, ਪ੍ਰੋਗਰਾਮ ਸ਼ੁਰੂ ਕੀਤਾ ਗਿਆ ਅੱਜ ਤੋਂ ਔਰ ਮੁੱਖ ਮੰਤਰੀ ਪਹੁੰਚੇ ਸੀਗੇ ਇਸ ਪ੍ਰੋਗਰਾਮ ਦੇ ਤਹਿਤ ਪਿੰਡ ਭਾਂਖਰਪੁਰ ਡੇਰਾਬੱਸੀ ਦੇ ਵਿੱਚ।
ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ NOC ਖਤਮ। ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ, ਕਲੋਨੀ ਇਲੀਗਲ ਹੈ। ਦਿਓ ਧਰਨਾ ਇੱਥੇ ਬਿਜਲੀ ਪਾਓ ਦਿਓ ਜੀ, ਦਿਓ ਧਰਨਾ ਮੀਟਰ ਨਹੀਂ ਲੱਗ ਰਹੇ। ਠੀਕ ਹੈ, ਤੂੰ ਪਹਿਲਾਂ ਜੋ ਕਰਕੇ ਕਰ ਗਏ, ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ, ਪਰ ਜਿਹੜੇ ਪਹਿਲਾਂ ਕਲੋਨੀਆਂ 'ਚ ਪਲਾਟ ਲੈ ਗਏ, ਗਰੀਬ ਲੈ ਗਏ, ਕੋਈ ਪੈਸਾ ਤੁਹਾਡਾ ਤਾਂ ਪੈਸਾ ਲੱਗ ਗਿਆ ਨਾ, ਤਾਂ ਅਸੀਂ ਉਸ ਪੈਸੇ ਦਾ ਮੁੱਲ ਪਾਉਣ ਲੱਗਿਆ। ਕੋਈ ਗੱਲ ਨਹੀਂ, 2 4 5 10 50 100 ਕਲੋਨੀ ਵਾਲਿਆਂ ਨੂੰ ਵੀ ਫਾਇਦਾ ਹੋ ਜੂ, ਮੇਰੀ ਇਲੀਗਲ ਕਲੋਨੀ ਵਿਕ ਗਈ, ਚਲੋ ਕੋਈ ਨਹੀਂ, ਖੁਸ਼ ਹੋ ਲੈ 5 ਦਿਨ 10 ਦਿਨ ਮਹੀਨਾ 2 ਮਹੀਨੇ, ਅਗਲੀ ਅਗਲੀ ਵੀ ਕੱਟੂਗਾ ਫਿਰ। ਆਉਣਾ ਤਾਂ ਫਿਰ ਪੁਲਾਂ ਦੇ ਹੇਠ ਹੀ ਹੈ ਪਾਣੀ ਨੇ ਨਾ। ਅਗਲੀ ਵਾਰੀ ਫਿਰ ਅਸੀਂ ਕਹਾਂਗੇ ਕਿ ਪਹਿਲਾਂ ਇੱਕ ਇਲੀਗਲ ਕੱਟੀ ਹੋਈ ਹੈ, ਪਹਿਲਾਂ ਵਾਲੀ ਦਾ ਹਿਸਾਬ ਕਰ ਪਹਿਲਾਂ, ਪਰ ਤੁਹਾਨੂੰ ਅਸੀਂ ਰਜਿਸਟਰੀਆਂ ਵਾਸਤੇ ਰੋਕਦੇ। NOC ਦੀ ਕਾਫੀ ਵੱਡੀ ਸਮੱਸਿਆ।
ਸੋ ਬਿਨਾਂ NOC ਦੇ ਰਜਿਸਟਰੀਆਂ ਹੋਣਗੀਆਂ, ਮੁੱਖ ਮੰਤਰੀ ਨੇ ਕਿਹਾ, ਔਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਕੱਟਣ ਦੇਵਾਂਗੇ। ਨਜਾਇਜ਼ ਤਰੀਕੇ, ਗੈਰ ਕਾਨੂੰਨੀ ਤਰੀਕੇ ਕੋਈ ਵੀ ਕਲੋਨੀ ਨਹੀਂ ਕੱਟਣ ਦਿੱਤੀ ਜਾਵੇਗੀ। ਤੇ ਸਭ ਦੇ ਵਿਚਾਲੇ ਮੁੱਖ ਮੰਤਰੀ ਨੇ ਜਿਹੜਾ ਇੱਕ ਬਹੁਤ ਵੱਡਾ ਮਸਲਾ ਸੀਗਾ ਉਸ ਨੂੰ ਐਡਰੈਸ ਕੀਤਾ ਅੱਜ ਇਸ ਰੈਲੀ ਦੇ ਵਿੱਚ। ਹੋ ਕੀ ਰਿਹਾ ਸੀ, ਮੁੱਖ ਮੰਤਰੀ ਨੇ ਇਸ ਦੀ ਅਸਲ ਤਸਵੀਰ ਪੇਸ਼ ਕੀਤੀ। ਕਲੋਨੀ ਬਣ ਰਹੀ ਹੈ, ਕਲੋਨੀ ਦੇ ਨਾਂ ਤੇ ਬੋਰਡ ਲੱਗ ਰਹੇ ਨੇ, ਬੋਰਡ ਦੇਖ ਕੇ ਲੋਕ ਜਾਂਦੇ ਨੇ, ਪਲਾਟ ਖਰੀਦ ਲੈਂਦੇ ਨੇ, ਕਲੋਨੀ ਦੇ ਵਿੱਚ ਘਰ ਬਣਾ ਲੈਂਦੇ ਨੇ, ਪਰ ਕਲੋਨੀ ਕੱਟਣ ਵਾਲਾ ਕਲੋਨਾਈਜ਼ਰ ਜਿਹੜਾ ਹੈਗਾ ਉਸਨੇ ਪੂਰਾ ਕੰਮ ਨਹੀਂ ਕੀਤਾ ਹੋਇਆ, ਪਰ ਉਹ ਲੋਕਾਂ ਨੂੰ ਵੇਚ ਕੇ ਔਰ ਉਸ ਤੋਂ ਬਾਅਦ ਉਹ ਫਰਾਰ ਹੋ ਗਿਆ ਤੇ ਪੈਸਾ ਜਿਹੜਾ ਹੈਗਾ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਪੈਸਾ ਫਸ ਗਿਆ। ਸੋ ਸਰਕਾਰ ਨੇ ਇੱਕ ਬੜਾ ਕਲੀਅਰ ਕਰ ਦਿੱਤਾ ਹੈ ਕਿ ਬਿਨਾਂ NOC ਦੇ ਹੁਣ ਰਜਿਸਟਰੀਆਂ ਹੋਣਗੀਆਂ। ਫਿਲਹਾਲ ਦੀ ਘੜੀ ਜਿਹੜਾ ਐਲਾਨ ਕੀਤਾ ਗਿਆ ਇਸ ਦੀ ਡਿਟੇਲਸ ਆਉਣਗੀਆਂ, ਪਰ ਨਾਲ ਹੀ ਇਹ ਵੀ ਐਲਾਨ ਕਰ ਦਿੱਤਾ ਕਿ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਕਲੋਨੀ ਹੁਣ ਨਹੀਂ ਕੱਟਣ ਦਿੱਤੀ ਜਾਵੇਗੀ, ਨਾਜਾਇਜ਼ ਕਲੋਨੀ ਜਿਹੜੀ ਹੈਗੀ ਉਹ ਨਹੀਂ ਕੱਟਣ ਦਿੱਤੀ ਜਾਵੇਗੀ। ਪਹਿਲਾਂ ਤੋਂ ਜ਼ਮੀਨ ਖਰੀਦ ਚੁੱਕੇ ਲੋਕਾਂ ਨੂੰ ਰਾਹਤ ਮਿਲੇਗੀ। ਪੰਜਾਬ ਦੇ ਵਿੱਚ ਨਾਜਾਇਜ਼ ਕਲੋਨੀਆਂ ਨਹੀਂ ਬਣਨ ਦੇਵਾਂਗੇ, ਪਰ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਇਸ ਦਾ ਵੀ ਖਿਆਲ ਰੱਖਿਆ ਜਾਵੇਗਾ। ਰਜਿਸਟਰੀਆਂ ਦੇ ਬਾਰੇ ਮੁੱਖ ਮੰਤਰੀ ਮਾਨ ਦਾ ਇਹ ਵੱਡਾ ਐਲਾਨ ਹੈ, ਪੰਜਾਬ ਦੇ ਵਿੱਚ ਨਾਜਾਇਜ਼ ਕਲੋਨੀਆਂ ਨਹੀਂ ਬਣਨ ਦੇਵਾਂਗੇ। ਗੈਰ ਕਾਨੂੰਨੀ ਤਰੀਕੇ ਨਾਲ ਜ਼ਿਆਦਾਤਰ ਥਾਵਾਂ ਤੇ ਕੀ ਹੋ ਰਿਹਾ ਸੀ ਕਿ ਕਲੋਨੀਆਂ ਕੱਟ ਦਿੱਤੀਆਂ ਗਈਆਂ, ਪਲਾਟ ਕੱਟ ਦਿੱਤੇ ਗਏ, ਫਲੈਟ ਬਣਾ ਦਿੱਤੇ ਗਏ, ਘਰ ਬਣਾ ਦਿੱਤੇ ਗਏ ਔਰ ਉਹ ਵੇਚ ਦਿੱਤੇ ਗਏ।